ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈਆਂ ਨੇ ਦੋ ਸਕੀਆਂ ਭੈਣਾਂ ਜੀ, ਰਾਜੇ ਸਿੱਖਾਂ ਦੀਆਂ ਕੁੜੀਆਂ ਨੇ, ਗਰੀਬ ਘਰੋਂ ਨੇ। ਉੱਦਾਂ ਤਾਂ ਪੰਜ ਭੈਣ ਭਾਈ ਨੇ, ਇੱਕ ਭੈਣ ਵਿਆਹਤੀ, ਭਾਈ ਕੁਆਰਾ, ਚਾਰ ਭੈਣਾਂ ਕੁਆਰੀਆਂ ਨੇ, ਠੀਕ ਹੈ। ਤੇ ਆਪਾਂ ਨੂੰ ਦੋਨਾਂ ਕੁੜੀਆਂ ਵਾਸਤੇ ਦੋ ਮੁੰਡੇ ਚਾਹੀਦੇ ਨੇ, ਚਾਹੇ ਦੋ ਦੋ ਢਾਈ ਢਾਈ ਕਿੱਲਿਆਂ ਦੇ ਵਿੱਚ ਹੋਣ ਜੀ। ਇੱਕ ਭੈਣ ਤਾਂ ਹੈਗੀ ਆ ਬਾਰਾਂ ਪੜ੍ਹੀ ਹੋਈ, ਇੱਕ ਹੈਗੀ ਹੈ ਦਸ ਪੜ੍ਹੀ ਹੋਈ। ਇੱਕ ਦੀ ਉਮਰ ਹੈਗੀ ਹੈ ਅਠਾਈ ਕੁ ਸਾਲ ਤੇ ਦੂਜੀ ਦੀ ਉਮਰ ਹੈਗੀ ਹੈ ਤੇਤੀ ਸਾਲ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਮੈਨੂੰ ਇਹਦੇ ਵਿੱਚ ਆਪਦਾ ਨੰਬਰ ਜ਼ਰੂਰ ਛੱਡਿਓ ਜੀ, ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਤੇ ਕੁੜੀਆਂ ਹੈਗੀਆਂ ਇੱਧਰ ਕੋਟਕਪੂਰੇ ਕੰਨੀਓਂ ਤੇ ਮੋਗਾ ਲੰਘ ਜਾਂਦੇ ਨੇ, ਮੋਗੇ ਮਾਗੇ ਤੱਕ ਚੱਲ ਜੂਗਾ ਮੁੰਡਾ, ਜਿੱਥੋਂ ਦਾ ਮਰਜ਼ੀ ਹੋਵੇ। ਤੇ ਆਪਾਂ ਜੇ ਸਾਨੂੰ ਅੱਜ ਮੁੰਡਾ ਮਿਲਦਾ ਤਾਂ ਕੱਲ੍ਹ ਨੂੰ ਉਹਨਾਂ ਦੇ ਘਰੇ ਲਿਜਾ ਕੇ ਖੰਮਣੀ ਬਣਾ ਲਿਆਵਾਂਗੇ, ਠੀਕ ਹੈ। ਘਰ ਬਾਰ ਅਸੀਂ, ਉਹ ਕਹਿੰਦੇ ਘਰੇ ਹੀ ਲੈ ਕੇ ਆਓ ਸਾਡੇ, ਤੇ ਬਸ ਮੁੰਡਾ ਕੁਛ ਖਾਂਦਾ ਪੀਂਦਾ ਨਾ ਹੋਵੇ, ਇਹੀ ਉਹਨਾਂ ਦੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਬਹੁਤ ਗਰੀਬ ਪਰਿਵਾਰ ਦੀਆਂ ਕੁੜੀਆਂ ਨੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਅਠਾਈ ਕੁ ਸਾਲ ਦੀ ਗੁੱਡੀ ਤੇ ਉਹਨੂੰ ਆਉਂਦੀ ਆ ਅੱਠ ਕਿੱਲੇ ਪੈਲੀ। ਜੇ ਕੋਈ ਮੇਰਾ ਵੀਰ ਸੰਗਰੂਰ ਏਰੀਏ 'ਚ, ਭਵਾਨੀਗੜ੍ਹ ਏਰੀਏ 'ਚ ਤੇ ਮਲੇਰਕੋਟਲੇ ਏਰੀਏ ਦੇ ਵਿੱਚ ਤੇ ਅਮਰਗੜ੍ਹ ਏਰੀਏ ਦੇ ਵਿੱਚ, ਨਾਭੇ ਏਰੀਏ ਦੇ ਵਿੱਚ ਮੁੰਡਾ ਹੋਵੇ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੇ ਜੀ। ਤੇ ਭੈਣ ਨੂੰ ਅੱਠ ਕਿੱਲੇ ਪੈਲੀ ਆਉਂਦੀ ਹੈ ਤੇ ਛੱਬੀ ਕੁ ਸਾਲ ਉਮਰ ਹੈ ਭੈਣ ਦੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਪੰਡਤਾਂ ਦੀ ਕੁੜੀ ਜੀ। ਪੰਡਤਾਂ ਦੀ ਕੁੜੀ ਹੈ ਤੇ ਉਹਨਾਂ ਨੂੰ ਚਾਹੀਦਾ ਮੁੰਡਾ ਕੈਨੇਡਾ ਪੀਆਰ ਤੇ ਕੁੜੀ ਉਧਰ ਵਰਕ ਪਰਮਿਟ ਤੇ ਹੈ। ਮਤਲਬ ਉਹ ਕਹਿੰਦੇ ਵੀ ਕੋਈ ਵੀ ਕਾਸਟ ਦਾ ਮੁੰਡਾ ਹੋਵੇ। ਤੇ ਭੈਣ ਦੀ ਉਮਰ ਹੈਗੀ ਹੈ ਉਨੱਤੀ ਸਾਲ। ਕਿਸੇ ਵੀ ਕਾਸਟ ਦਾ ਮੁੰਡਾ ਮੇਰੇ ਨਾਲ ਸੰਪਰਕ ਕਰੋ ਜੀ, ਰਿਸ਼ਤਾ ਕਰ ਦੇਣਗੇ ਉਹ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਮੁੰਡਾ ਕੈਨੇਡਾ ਦਾ ਪੀਆਰ ਚਾਹੀਦਾ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਕੈਨੇਡਾ ਪੀਆਰ ਕੁੜੀ ਆਪਣੇ ਮੋਗੇ ਏਰੀਏ ਦੇ ਵਿੱਚੋਂ, ਚੁਰਾਨਵੇਂ ਦਾ ਬਰਥ ਹੈ ਭੈਣ ਦਾ, ਛਕਿਆ ਹੋਇਆ ਅੰਮ੍ਰਿਤ ਤੇ ਆਪਾਂ ਨੂੰ ਅੰਮ੍ਰਿਤਧਾਰੀ ਮੁੰਡਾ ਚਾਹੀਦਾ ਹੈ। ਤੇ ਜੇ ਕੋਈ ਅੰਮ੍ਰਿਤਧਾਰੀ ਦਸਾਂ ਬਾਰਾਂ ਕਿੱਲਿਆਂ ਦੇ ਵਿੱਚ ਹੈਗਾ ਤਾਂ ਮੇਰੇ ਨਾਲ ਸੰਪਰਕ ਕਰੋ ਜੀ। ਤੇ ਭੈਣ ਇੱਧਰ ਆਈ ਹੋਈ ਹੈ, ਸ਼ਰਾਧਾਂ ਤੋਂ ਬਾਅਦ ਭੈਣ ਦਾ ਦੇਖ ਦਿਖਾਈਆ ਹੋ ਜਾਏਗਾ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਅੱਜ ਮਿਸਤਰੀ ਸਿੰਘਾਂ ਦਾ ਮੁੰਡਾ। ਆਪਾਂ ਨੂੰ ਚਾਹੀਦੀ ਆ ਉਹਦੇ ਲਈ ਕੁੜੀ। ਉਮਰ ਮੁੰਡੇ ਦੀ ਹੈਗੀ ਹੈ ਪੈਂਤੀ ਸਾਲ ਤੇ ਮੁੰਡਾ ਹੈਗਾ ਇਟਲੀ ਦਾ ਪੀਆਰ ਆ ਤੇ ਮੁੰਡਾ ਫਿਲਹਾਲ ਦੀ ਘੜੀ ਕੈਨੇਡਾ ਦੇ ਵਿੱਚ ਹੈ ਤੇ ਕੁੜੀ ਨੂੰ ਵੀ ਕੈਨੇਡਾ ਹੀ ਲੈ ਕੇ ਜਾਊਗਾ ਜੀ। ਆਪਾਂ ਨੂੰ ਮਿਸਤਰੀ ਸਿੰਘਾਂ ਦੀ ਕੁੜੀ ਚਾਹੀਦੀ ਹੈ ਮੁੰਡੇ ਦੇ ਉਮਰ ਦੇ ਮੁਤਾਬਕ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤੇ ਮੁੰਡੇ ਦਾ ਏਰੀਆ ਹੈਗਾ ਰਾਏਕੋਟ ਬੱਸੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਸੰਗਰੂਰ ਏਰੀਏ ਤੋਂ ਬਾਈ ਸਾਲ ਦੀ ਗੁੱਡੀ ਤੇ ਕੁੜੀ ਹੈਗੀ ਆ ਸੰਨਿਆਸੀ ਸਾਧਾਂ ਦੀ ਤੇ ਸੰਨਿਆਸੀ ਸਾਧਾਂ ਦੀ ਕੁੜੀ ਆ। ਆਪਾਂ ਨੂੰ ਮੁੰਡਾ ਜੱਟਾਂ ਦਾ ਵੀ ਚੱਲ ਜੂਗਾ, ਪਰ ਮੁੰਡਾ ਦੋ ਚਾਰ ਕਿੱਲਿਆਂ ਦੇ ਵਿੱਚ ਮੁਲਾਜ਼ਮ ਹੋਵੇ ਜੀ। ਚਾਹੇ ਮੁੰਡਾ ਫੌਜੀ ਹੋਵੇ ਜਾਂ ਪੁਲਿਸ 'ਚ ਹੋਵੇ, ਆਪਾਂ ਨੂੰ ਇਦਾਂ ਦਾ ਮੁੰਡਾ ਚਾਹੀਦਾ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਾਂ ਨੂੰ ਸਵੇਰੇ ਸਵੇਰੇ ਰਿਕਵੈਸਟ ਹੀ ਆਈ ਹੈ ਤੇ ਆਪਾਂ ਇੱਕ ਕੁੜੀ ਦਾ ਡਾਟਾ ਬੋਲਣ ਲੱਗੇ ਹਾਂ। ਕਾਫੀ ਦਿਨ ਹੋ ਗਏ ਮੈਂ ਕਿਸੇ ਦਾ ਡਾਟਾ ਨਹੀਂ ਪਾਇਆ ਹੈਗਾ। ਆਪਣੇ ਕੋਲੇ ਆਈ ਹੈ ਅੱਠ ਕਿੱਲਿਆਂ ਦੇ ਵਿੱਚ ਕੁੜੀ, ਧੂਰੀ ਸੰਗਰੂਰ ਦੇ ਵਿੱਚ, ਫੌਜੀ ਜਾਂ ਪੁਲਿਸ ਵਾਲਾ ਮੁੰਡਾ ਹੋਵੇ, ਪੰਜ ਚਾਰ ਕਿੱਲਿਆਂ ਦੇ ਵਿੱਚ ਹੀ ਕਰ ਦੇਣਗੇ। ਤੇ ਜਿਹੜੇ ਵੀ ਭੈਣ ਭਾਈ ਕੋਲੇ ਫੌਜੀ ਮੁੰਡਾ ਹੈਗਾ ਜਾਂ ਸਿੱਧਾ ਕੇਸ ਹੈਗਾ ਤਾਂ ਉਹ ਮੈਨੂੰ ਇਨਬਾਕਸ ਦੇ ਵਿੱਚ ਮੈਸੇਜ ਕਰੋ। ਨੰਬਰ ਆਪਦਾ ਕਮੈਂਟਾਂ ਦੇ ਵਿੱਚ ਨਾ ਛੱਡਿਆ ਕਰੋ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਬਰਨਾਲੇ ਏਰੀਏ ਦੇ ਵਿੱਚੋਂ ਕੁੜੀ, ਸੰਗਰੂਰ, ਧੂਰੀ, ਮਾਨਸਾ, ਸਮਾਣਾ, ਸੁਨਾਮ ਤੇ ਇਹ ਏਰੀਏ ਦੇ ਵਿੱਚ ਚਲੇ ਜਾਣਗੇ ਜੀ। ਜੱਟਾਂ ਦੀ ਕੁੜੀ ਹੈ ਤੇ ਬਿਲਕੁਲ ਗਰੀਬ ਘਰ ਦੀ ਹੈ, ਚੁੰਨੀ ਚੜਾਵਾ ਹੀ ਕਰਨਗੇ ਜੀ। ਕੱਪੜਾ ਲੀੜਾ ਤਾਂ ਆਪਦਾ ਪਾ ਦੇਣਗੇ, ਪਰ ਚੁੰਨੀ ਚੜਾਵਾ ਹੀ ਕਰਨਗੇ। ਤੇ ਆਪਾਂ ਨੂੰ ਮੁੰਡਾ ਚਾਹੀਦਾ ਹੈ ਤੀਹ ਤੋਂ ਬੱਤੀ ਤੇਤੀ ਸਾਲ ਤੱਕ ਮੁੰਡਾ, ਕੁੜੀ ਦੀ ਉਮਰ ਅਠਾਈ ਸਾਲ ਹੈ ਜੀ, ਜੱਟਾਂ ਦੀ ਕੁੜੀ ਹੈ। ਵੀਡੀਓ ਨੂੰ ਕਰ ਦਿਓ ਦੱਬ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਇਟਲੀ ਦੀ ਪੀਆਰ ਕੁੜੀ, ਸਤਾਸੀ ਦਾ ਜਨਮ ਹੈ ਭੈਣ ਦਾ। ਆਪਾਂ ਨੂੰ ਮੁੰਡਾ ਚਾਹੀਦਾ ਹੈ ਪੰਜ ਸੱਤ ਕਿੱਲਿਆਂ ਦੇ ਵਿੱਚ ਤੇ ਕੁੜੀ ਇੱਧਰ ਆਈ ਹੋਈ ਹੈ ਜੀ। ਆਪਾਂ ਨੂੰ ਪੰਜ ਸੱਤ ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ ਜੀ, ਇਟਲੀ ਦੀ ਪੀਆਰ ਕੁੜੀ ਹੈ ਜੀ, ਵੀ ਜੱਟਾਂ ਦੀ ਕੁੜੀ ਹੈ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਅੰਕਲ ਆਇਆ ਜੀ, ਕੈਨੇਡਾ ਪੀਆਰ, ਰਮਦਾਸੀਏ ਸਿੱਖ ਜਾਤ ਅੰਕਲ ਦੀ, ਕਾਸਟ ਰਮਦਾਸੀਏ ਸਿੱਖ ਹੈ, ਸਤਵੰਜਾ ਸਾਲ ਉਮਰ ਹੈ ਜੀ, ਕੈਨੇਡਾ ਦਾ ਪੀਆਰ ਹੈ ਤੇ ਆਪਾਂ ਨੂੰ ਕੈਨੇਡਾ ਦੇ ਵਿੱਚ ਹੀ ਕਿਸੇ ਵੀ ਕਾਸਟ ਦੀ ਮਤਲਬ ਜਨਾਨੀ ਹੋਵੇ, ਪੰਤਾਲੀ ਪੰਜਾਹ ਸਾਲ ਦੀ ਹੋਵੇ, ਚਾਲੀ ਦੀ ਹੋਵੇ, ਜਿੰਨੀ ਵੀ ਉਮਰ ਦੀ ਮਰਜ਼ੀ ਹੋਵੇ ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਆਪਾਂ ਨੂੰ ਕਮੈਂਟਾਂ ਦੇ ਵਿੱਚ ਹੀ ਤੁਸੀਂ ਦੱਸ ਸਕਦੇ ਹੋ ਤੇ ਆਪਾਂ ਨੂੰ ਚਾਹੀਦੀ ਵੀ ਕੈਨੇਡਾ 'ਚ ਹੀ ਹੈ, ਚਾਹੇ ਵਰਕ ਪਰਮਿਟ ਤੇ ਹੋਵੇ, ਚਾਹੇ ਪੱਕੀ ਹੋਵੇ, ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਜੇ ਮੇਰੇ ਵੀਰ ਭੈਣ ਕੋਲੇ ਕੋਈ ਇਹੋ ਜਿਹਾ ਡਾਟਾ ਹੈਗਾ, ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਤਾਂ ਉਹ ਮੇਰੇ ਨਾਲ ਡਾਟਾ ਜ਼ਰੂਰ ਸ਼ੇਅਰ ਕਰਿਓ ਜੀ। ਆਪਾਂ ਨੇ ਅੰਕਲ ਦਾ ਰਿਸ਼ਤਾ ਕਰਾਉਣਾ, ਕੇਸ ਆਪਣੇ ਕੋਲੇ ਸਿੱਧਾ ਹੀ ਹੈ ਜੀ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਬਹੁਤ ਬਹੁਤ ਧੰਨਵਾਦ ਹੋਊਗਾ। ਰੋਟੀ ਪੱਕਦੀ ਹੋ ਜੀ, ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਅੰਕਲ ਆਇਆ ਜੀ ਕੈਨੇਡਾ ਪੀਆਰ, ਰਮਦਾਸੀਏ ਸਿੱਖ ਜਾਤ ਅੰਕਲ ਦੀ, ਕਾਸਟ ਰਮਦਾਸੀਏ ਸਿੱਖ ਹੈ, ਸਤਵੰਜਾ ਸਾਲ ਉਮਰ ਹੈ ਜੀ, ਕੈਨੇਡਾ ਦਾ ਪੀਆਰ ਹੈ ਤੇ ਆਪਾਂ ਨੂੰ ਕੈਨੇਡਾ ਦੇ ਵਿੱਚ ਹੀ ਕਿਸੇ ਵੀ ਕਾਸਟ ਦੀ ਮਤਲਬ ਜਨਾਨੀ ਹੋਵੇ, ਪੰਤਾਲੀ ਪੰਜਾਹ ਸਾਲ ਦੀ ਹੋਵੇ, ਚਾਲੀ ਦੀ ਹੋਵੇ, ਜਿੰਨੀ ਵੀ ਉਮਰ ਦੀ ਮਰਜ਼ੀ ਹੋਵੇ ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਆਪਾਂ ਨੂੰ ਕਮੈਂਟਾਂ ਦੇ ਵਿੱਚ ਹੀ ਤੁਸੀਂ ਦੱਸ ਸਕਦੇ ਹੋ ਤੇ ਆਪਾਂ ਨੂੰ ਚਾਹੀਦੀ ਵੀ ਕੈਨੇਡਾ 'ਚ ਹੀ ਹੈ, ਚਾਹੇ ਵਰਕ ਪਰਮਿਟ ਤੇ ਹੋਵੇ, ਚਾਹੇ ਪੱਕੀ ਹੋਵੇ, ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਜੇ ਮੇਰੇ ਵੀਰ ਭੈਣ ਕੋਲੇ ਕੋਈ ਇਹੋ ਜਿਹਾ ਡਾਟਾ ਹੈਗਾ, ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਤਾਂ ਉਹ ਮੇਰੇ ਨਾਲ ਡਾਟਾ ਜ਼ਰੂਰ ਸ਼ੇਅਰ ਕਰਿਓ ਜੀ। ਆਪਾਂ ਨੇ ਅੰਕਲ ਦਾ ਰਿਸ਼ਤਾ ਕਰਾਉਣਾ, ਕੇਸ ਆਪਣੇ ਕੋਲੇ ਸਿੱਧਾ ਹੀ ਹੈ ਜੀ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਬਹੁਤ ਬਹੁਤ ਧੰਨਵਾਦ ਹੋਊਗਾ। ਰੋਟੀ ਪੱਕਦੀ ਹੋ ਜੀ, ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਇਟਲੀ ਦੀ ਪੀਆਰ ਕੁੜੀ, ਸਤਾਸੀ ਦਾ ਜਨਮ ਹੈ ਭੈਣ ਦਾ। ਆਪਾਂ ਨੂੰ ਮੁੰਡਾ ਚਾਹੀਦਾ ਹੈ ਪੰਜ ਸੱਤ ਕਿੱਲਿਆਂ ਦੇ ਵਿੱਚ ਤੇ ਕੁੜੀ ਇੱਧਰ ਆਈ ਹੋਈ ਹੈ ਜੀ। ਆਪਾਂ ਨੂੰ ਪੰਜ ਸੱਤ ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ ਜੀ। ਇਟਲੀ ਦੀ ਪੀਆਰ ਕੁੜੀ ਹੈ ਜੀ, ਵੀ ਜੱਟਾਂ ਦੀ ਕੁੜੀ ਹੈ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਸੁਨਿਆਰਿਆਂ ਦਾ ਮੁੰਡਾ ਜੀ ਤੇ ਮੁੰਡੇ ਦੀ ਉਮਰ ਹੈਗੀ ਆ ਬਾਈ ਸਾਲ, ਅਮਰੀਕਾ ਦਾ ਸਿਟੀਜ਼ਨ ਹੈ। ਜੇ ਕੋਈ ਕਿਸੇ ਵੀ ਭੈਣ ਭਾਈ ਕੋਲੇ ਸੁਨਿਆਰਿਆਂ ਦੀ ਕੁੜੀ ਵੀਹ ਬਾਈ ਸਾਲ ਦੀ ਹੈਗੀ ਹੈ ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮੁੰਡੇ ਦਾ ਏਰੀਆ ਹੈਗਾ ਆਪਣਾ ਲੁਧਿਆਣਾ ਤੇ ਆਪਾਂ ਨੂੰ ਇੱਥੇ ਨੇੜੇ ਤੇੜੇ ਕੁੜੀ ਚਾਹੀਦੀ ਹੈ ਜੀ। ਧੰਨਵਾਦ।